ਜੈਲਦਾਰ ਵੀਰਿੰਦਰ ਸਿੰਘ ਜੀ ਪਹੁੰਚੇ ਨੇ। ਕਲੱਬ ਵੱਲੋਂ ਇਹਨਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਹਾਂਜੀ।
ਹਾਂ ਵੀਰੋ, ਦਰਸ਼ਕ ਵੀਰੋ, ਮੈਂ ਤੁਹਾਨੂੰ ਦੱਸ ਦਿਆਂ ਮੈਂ ਕਿਉਂ ਮਾਈਕ ਫੜਿਆ। ਇਹ ਸਿਰਫ ਮੇਰੇ ਕੋਲ ਆ ਦੋ 50-50 ਦੇ ਨੋਟ ਆਏ ਆ। ਇਹ ਉਧਰ
ਇਹ ਖੱਬੀ ਪੱਟੀ ਦੇ ਵਿੱਚ ਸਾਹਮਣੇ ਮੈਂ ਦੇਖਦਾ ਵੀ ਜ਼ਿਲ੍ਹੇ ਮੋਗੇ ਦੇ ਸ਼ਕੀਨ ਪੱਤੋ ਕੋਲੇ ਖਾਈ ਸੁਣੀ ਦੀ ਖਾਈ ਕੋਲੇ ਦੀਨਾ ਤੈਂ ਮਨ ਮੋਹਲੇ ਵੇ ਕਬੱਡੀ ਦਿਆ ਸ਼ਕੀਨ ਸਰਦਾਰ ਸਾਧੂ ਸਿੰਘ ਬਰਾੜ ਦਾ ਸਿੰਗਾਰਿਆ ਹੋਇਆ ਸ਼ਗਿਰਦ ਜੱਫੇ ਦੀ ਗੱਲ ਕਰਦਾ। ਹਾਂਜੀ, 20 ਰੁਪਏ ਮੋਹਣੇ ਨੂੰ ਗਿੱਲ ਕੰਨੀਓ ਇੱਕ ਮੌੜਾ ਮੰਨਿਓ ਪੱਤੋ ਦੀ ਟੀਮ ਤੇ ਇਤਰਾਜ਼ ਆਇਆ। ਸਾਹਮਣੇ ਮੈਂ ਦੇਖਦਾ ਵੀ ਸਰਦਾਰ ਸਾਧੂ ਸਿੰਘ ਬਰਾੜ ਦਾ ਸਿੰਗਾਰਿਆ ਹੋਇਆ ਪੱਠਾ ਇਸ ਸਮੇਂ ਕਬੱਡੀ ਦੀ ਗੱਲ ਕਰਦਾ। ਇਹ ਚੋਬਰ ਨੂੰ ਗੱਲੀ ਪੱਤੋ ਵਾਲਾ ਕਹਿੰਦੇ ਆ। ਹੱਥ ਜੋੜੀ ਰਾਮ ਮੌੜਾਂ ਵਾਲੇ ਨਾਲ ਹੋਈ ਹੈ। ਇੱਕੋ ਜਿਹੇ ਸਰੀਰ, ਇੱਕੋ ਜਿਹੇ ਕੱਦ ਹੈ। ਪੈਂਟ ਗੱਲੀ ਪੱਤੋ ਵਾਲੇ ਦੇ ਹਿੱਸੇ ਆ। ਫਿਰ ਬਾਵੇ ਮਤੋਈ ਦੀ ਤਰ੍ਹਾਂ ਚੋਬਰ ਨੇ ਉਂਗਲ ਖੜੀ ਕਰੀ ਹੈ। ਸਾਹਮਣੇ ਮੈਂ ਦੇਖਦਾ ਵੀ ਲੱਖੂ ਭੁੱਚੋ ਵਾਲਾ ਵੀ ਮਾਰਦਾ ਥਾਪੀਆਂ ਕਬੱਡੀ 65 ਕਿਲੋ ਦੇ ਵਿੱਚ ਬੜੇ ਸ਼ਾਨਦਾਰ ਜੱਫਿਆਂ ਦੀ ਗੱਲ ਕਰਕੇ ਗਿਆ। ਆਓ ਲੱਖੂ ਭੁੱਚੋ ਵਾਲਾ, ਸਾਡਾ ਕਾਲਾ ਹੀ ਸਰਦਾਰ, ਗੋਰਿਆਂ ਨੂੰ ਦਫਾ ਕਰੋ। ਬਿਲਕੁਲ ਹੰਡਿਆਂ ਦੇ ਨੇੜੇ ਆ ਕੇ ਜੱਫੇ ਦੀ ਗੱਲ ਕਰਦਾ ਸੀ। ਪੁਆਇੰਟ ਮੋਹਣੇ ਦੇ ਹਿੱਸੇ ਆ।
ਰੌਲਾ ਪਾਉਣਾ ਪਿੰਡ ਦਾ ਪਿੰਡ ਬਾੜ ਦੀਆਂ ਬਾਹਰੋਂ ਹੋਣਾ।
ਹਾਂਜੀ, ਇੱਧਰ ਦਰਸ਼ਕ ਵੀਰਾਂ ਬੰਨੀਓ ਨੋਟਾਂ ਦੀ ਵੀ ਵਰਖਾ ਹੁੰਦੀ ਹੈ। ਸਿੰਦਰਪਾਲ ਮੌੜਾ ਬੰਨੀਓ, ਸਿੰਦਰਪਾਲ ਮੌੜਾ ਬੰਨੀਓ ਮੋਹਣੇ ਦੀ ਰੇਡ ਤੇ 100 ਰੁਪਇਆ ਲੱਗ ਗਿਆ ਮੇਰੇ ਵੀਰੋ। ਧੰਨਵਾਦੀ ਆ ਮੈਂ ਇਹ ਜਿਹੇ ਦਾਨੀ ਸੱਜਣਾ ਦਾ ਜਿਹੜੇ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰਦੇ ਆ। ਆਹ ਚੋਬਰ ਦੀ ਰੇਡ ਤੇ 100 ਰੁਪਇਆ ਲੱਗਿਆ ਸਿੰਦਰਪਾਲ ਮੌੜਾ ਬੰਨੀਓ। ਪੱਤੋ ਵਾਲਿਓ, ਕਰੋ ਹੌਸਲਾ, 100 ਰੁਪਏ ਦੀ ਰੇਡ ਚੱਲੀ ਹੈ। ਚਾਰ ਵੀਰਾਂ ਦੀ ਚੈਨ ਲਾਈ ਹੋਈ ਹੈ। ਇੱਕ ਬੰਨੇ ਮੈਂ ਦੇਖਦਾ ਵੀ ਜ਼ਿਲ੍ਹੇ ਬਰਨਾਲੇ ਦਾ ਚੋਬਰ ਕਬੱਡੀ ਦੀ ਗੱਲ ਕਰਦਾ, ਲੱਖੂ ਭੁੱਚੋ ਵਾਲਾ ਕਹਿੰਦੇ ਆ। ਇਹਦਾ ਨਾਮਵਰ ਜਾਫੀ ਆ ਮੇਰੇ ਵੀਰੋ। ਸਾਹਮਣੇ ਮੈਂ ਦੇਖਦਾ ਵੀ ਸਰਦਾਰ ਸਾਧੂ ਸਿੰਘ ਡੀਪੀ ਪੱਤੋ ਹੀਰਾ ਵਾਲਿਆਂ ਦਾ ਸਿੰਗਾਰਿਆ ਹੋਇਆ ਪੱਠਾ ਹਰਜੀਤ ਫਰੈਂਡਸ ਅਕੈਡਮੀ ਪੱਤੋ ਹੀਰਾ ਦੇ ਲਈ ਕਬੱਡੀਆਂ ਮਾਰਦਾ। ਬਾਜੇ ਖਾਨੇ ਦੀ ਧਰਤੀ ਤੇ ਬੜੀਆਂ ਸ਼ਾਨਦਾਰ ਕਬੱਡੀਆਂ ਦੀ ਗੱਲ ਕਰੀ ਸੀ। ਗੱਲੀ ਪੱਤੋ ਵਾਲਾ ਵੱਲੇ ਵੀ ਚੋਬਰਾ ਤੇਰੇ ਉਂਗਲ ਖੜੀ ਕਰੀ ਹੈ। ਚਿੱਟੀ ਪੱਟੀ ਦੇ ਵਿੱਚ ਪੁਆਇੰਟ ਲੈ ਕੇ ਆਪਣੇ ਪੇਕੇ ਪਿੰਡ ਪਰਤ ਗਿਆ। ਗੱਲੀ ਪੱਤੋ ਵਾਲਾ ਕਹਿੰਦੇ ਆ ਚੋਬਰ ਨੂੰ।
ਇਧਰੋਂ ਫਿਰ ਜੀਤੇ ਦੀ ਕਬੱਡੀ ਪੈਂਦੀ ਹੈ। ਜੇ ਗੱਲ ਕਰੀਏ ਜੀਤੇ ਦੀ, ਇੱਕ ਜੀਤਾ ਸੈਦੋ ਦੀ ਧਰਤੀ ਦਾ ਜਾਇਆ, ਇੰਗਲੈਂਡ ਦੀ ਧਰਤੀ ਦੇ ਪਿਛਲੀ ਵਾਰ ਬੜੇ ਸ਼ਾਨਦਾਰ ਜੱਫਿਆਂ ਦੀ ਗੱਲ ਕਰਕੇ ਅਸੀਂ ਜੀਤਾ ਸੈਦੋ ਕਿਆਂ ਵਾਲਾ, ਉਹਦਾ ਸਿਰ ਨਾਮ ਹੀ ਇਸ ਸਮੇਂ ਜੀਤਾ ਮੌੜਾਂ ਵਾਲਾ। ਪਾਣੀ ਡੋਲ ਗਈ ਝਾਂਜਰਾਂ ਵਾਲੀ ਨੀ ਕੈਂਠੇ ਵਾਲਾ ਤਿਲਕਦਾ। ਪੁਆਇੰਟ ਜੀਤੇ ਮੌੜਾਂ ਦੇ ਹਿੱਸੇ ਹੈ। ਤੇ ਖੇਡੇ ਨੇ ਕਬੱਡੀ ਗੱਭਰੂ ਪੰਜਾਬ ਦੇ, ਖੇਡੇ ਨੇ ਕਬੱਡੀ ਗੱਭਰੂ ਪੰਜਾਬ ਦੇ। ਹਾਂਜੀ, ਰਾਏ ਮੌੜਾਂ ਵਾਲਾ ਜਿੰਨੇ ਜੱਫੇ ਲਾਊ ਉਹਦੇ ਵੱਡੇ ਵੀਰ ਜਗਤਾਰ ਬੰਨੀਓ ਹਰੇਕ ਜੱਫੇ ਤੇ ਖੁਸ਼ ਹੋ ਕੇ 10 ਰੁਪਏ ਦਿੱਤੇ ਜਾਣੇ ਆ। ਉਹਨਾਂ ਦੇ ਪਿਤਾ ਸਰਦਾਰ ਮੇਜਰ ਸਿੰਘ ਬੰਨੀਓ ਵੀ ਉਹਦੇ ਜੱਫੇ ਤੇ ਖੁਸ਼ ਹੋ ਕੇ 10 50 ਰੁਪਏ ਆਏ ਆ, ਮੇਜਰ ਸਿੰਘ ਮੌੜ ਬੰਨੀਓ। ਇਧਰੋਂ ਫਿਰ ਮੋਹਣਾ ਕਬੱਡੀ ਪਾਉਂਦਾ, ਗੱਲੀ ਦੀ ਕਬੱਡੀ ਪੈਂਦੀ ਹੈ ਪੱਤੋ ਬੰਨੀਓ। ਜ਼ਿਲ੍ਹੇ ਮੋਗੇ ਦੇ ਵਿੱਚੋਂ ਕੋ ਵਸਦਾ ਪਿੰਡ ਪੱਤੋ ਹੀਰਾ ਪੈਂਦਾ। ਪੱਤੋ ਕੋਲੇ ਖਾਈ ਲਖਿੰਦਰੀ ਕਹਿੰਦੇ ਆ ਚੋਬਰ ਨੂੰ। ਲਖਿੰਦਰੀ ਮੌੜਾਂ ਵਾਲੇ ਨੇ ਜੱਫੇ ਦੀ ਗੱਲ ਕਰੀ ਹੈ। ਕੱਲ ਸਾਰੋਂ ਦੀ ਧਰਤੀ ਤੇ ਚੋਬਰ ਨੇ, ਕੱਲ ਸਾਰੋਂ ਦੀ ਧਰਤੀ ਤੇ ਚੋਬਰ ਨੇ ਬਾਬੇ ਮਕੋਈ ਨੂੰ ਜੱਫੇ ਦੀ ਗੱਲ ਕਰੀ ਹੈ ਮੇਰੇ ਵੀਰੋ। ਲਖਿੰਦਰੀ ਮੌੜਾਂ ਵਾਲੇ ਨੇ ਜਿਹਨੇ ਅੱਜ ਗੱਲੀ ਪੱਤੋ ਵਾਲੇ ਨੂੰ ਜੱਫਾ ਲਾਇਆ। ਆਉਣ ਵਾਲੇ ਸਮੇਂ ਦੇ ਵਿੱਚ ਪਾਉਣ ਵਾਲਾ ਪਲੇਅਰ ਹੈ ਲਖਿੰਦਰੀ ਮੌੜਾਂ ਵਾਲਾ। ਹਾਂਜੀ, ਸਿਮਰਜੀਤ ਸਿੰਘ ਬੰਨੀਓ, ਰਾਏ ਦੀ ਭੂਆ ਜੀ ਦੇ ਲੜਕੇ ਬੰਨੀਓ 50 ਰੁਪਏ ਆ ਗਏ। ਇੱਧਰ ਫਿਰ ਗੱਲੀ ਪੱਤੋ ਵਾਲਾ ਕਬੱਡੀ ਪਾਉਂਦਾ ਲਖਿੰਦਰੀ ਜੰਟਾ। ਇਹ ਚੋਬਰ ਨੇ ਬੁਰਜ ਹਰੀ ਦੀ ਧਰਤੀ ਤੇ ਭੜਥੇ ਗੁਰਮਾ ਵਾਲੇ ਭੜਥੇ ਨੂੰ ਜੱਫਾ ਲਾਇਆ ਸੀ। ਛੱਡ ਮੇਰੀ, ਛੱਡ ਮੇਰੀ ਬਾਂਹ ਮਿੱਤਰਾ ਵੇ ਮੇਰੀ ਕੱਢਣੀ ਪਈ ਫੁਲਕਾਰੀ। ਪੁਆਇੰਟ ਪੱਤੋ ਦੇ ਹਿੱਸੇ ਹੈ। ਇਧਰੋਂ ਫਿਰ ਮੋਹਣੇ ਦੀ ਕਬੱਡੀ ਪੈਂਦੀ ਹੈ। ਮੌੜਾ ਬੰਨੀਓ ਮੋਹਣਾ ਕਬੱਡੀ ਪਾਉਂਦਾ ਸਾਹਮਣੇ ਦੇ ਰੰਗ ਦੇ ਵਿੱਚ। ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਮੇਰੇ ਦਿਲਦਾਰਾਂ ਦੀ। ਹੱਟ ਕਬੱਡੀ ਯਾਰਾਂ ਦੀ, ਹੱਟ ਕਬੱਡੀ ਯਾਰਾਂ ਦੀ। ਸਾਹਮਣੇ ਮੈਂ ਦੇਖਦਾ ਵੀ ਚਾਰ ਵੀਰਾਂ ਦੀ ਚੈਨ ਲਾਈ ਹੋਈ ਹੈ। ਔਰ ਫਿਰ ਹੱਥ ਲਾ ਕੇ ਭੱਜਦਾ, ਘੋੜੀ ਘੋੜੀਆਂ 'ਚ ਦੇਖ ਲੈ ਭਜਾ ਕੇ ਇਹਦੇ ਘਰੇ ਪਤਾ ਕੀ ਲੱਗਦਾ। ਪੁਆਇੰਟ ਮੋਹਣੇ ਦੇ ਹਿੱਸੇ ਹੈ। ਉੱਤੇ ਭੌਂਕਦੇ ਲੁੱਟਿਆ ਡਬਲੀ ਖਾਨਾ, ਕੌਡੀ ਪਾ ਮਿੱਤਰਾ ਬਣ ਕੇ ਰੇਡਰ ਸਿਆਣਾ, ਕੌਡੀ ਪਾ ਮਿੱਤਰਾ ਬਣ ਕੇ ਰੇਡਰ ਸਿਆਣਾ। ਸਾਹਮਣੇ ਮੈਂ ਦੇਖਦਾ ਵੀ ਝੋਕੇ ਦੇ ਕਬੱਡੀ ਦੀ ਗੱਲ ਕਰਦਾ, ਲਖਿੰਦਰੀ ਮੌੜਾਂ ਵਾਲੇ ਨੇ ਹੱਥ ਜੋੜੀ ਹੋਈ ਹੈ। ਔਰ ਫਿਰ ਚੋਬਰ ਨੇ ਉਂਗਲ ਖੜੀ ਕਰੀ ਹੈ। ਪੁਆਇੰਟ ਪੱਤੋ ਦੇ ਹਿੱਸੇ ਹੈ, ਗੱਲੀ ਦੇ ਹਿੱਸੇ ਹੈ। ਇਧਰੋਂ ਫੇਰ ਕਬੱਡੀ ਮੋਹਣੇ ਦੀ ਪੈਂਦੀ ਹੈ। ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲਣ ਬਣ ਕੇ ਦੇਖ ਮੇਲਣੇ, ਮੇਲਾ ਯਾਰਾਂ ਦਾ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ। ਮੇਲਣ ਬਣ ਕੇ ਵੇਖ ਮੇਲਣੇ, ਮੇਲਾ ਯਾਰਾਂ ਦਾ। ਆਓ ਫਿਰ ਚੋਬਰ ਪੱਤੋ ਵਾਲਾ ਚੱਕਣ ਦੀ ਗੱਲ ਕਰਦਾ ਸੀ, ਪੁਆਇੰਟ ਮੌੜਾਂ ਵਾਲੇ ਮੋਹਣੇ ਦੇ ਹਿੱਸੇ ਹੈ। ਪੱਤੋ 9.5, ਮੌੜ ਨਾਭਾ 9, ਅੱਧੇ ਪੁਆਇੰਟ ਦਾ ਫਰਕ ਹੈ ਹਾਫ ਟਾਈਮ ਦਾ। ਹਾਂ ਵੀ ਜਿਹੜਾ ਰੇਡਰ ਜਾਣ ਬੁੱਝ ਕੇ
ਇਲੈਕਟ੍ਰੀਸ਼ੀਅਨ ਜਿਹੜਾ ਉਹਦੇ ਕੋਲ ਕੰਮ ਕਰਦਾ ਮੁੰਡਾ ਭੋਲੇ ਕੋਲੇ, ਉਹ ਜਲਦੀ ਨਾਲ ਸਟੇਜ ਤੇ ਮਿਲੇ ਆ ਕੇ ਭੋਲੇ।
ਆਏਗਾ। ਫਿਰ ਮੋੜਾ ਕਬੱਡੀ ਪਾ ਕੇ ਆਇਆ ਮੌੜਾ ਮੰਨੀਓ। ਇਧਰ ਫਿਰ ਕਬੱਡੀ ਗੱਲੀ ਦੀ ਪੈਂਦਾ ਕਹਿੰਦੇ ਆ। ਇਧਰ ਮੈਂ ਦੇਖਦਾ ਵੀ ਰਾਏ ਲਖੇਂਦਰੀ ਤੇ ਜਾਂਟਾ, ਚਾਰ ਵੀਰਾਂ ਦੀ ਚੈਨ ਲਾਈ ਹੋਈ ਹੈ। ਸਾਹਮਣੇ ਮੈਂ ਦੇਖਦਾ ਵੀ ਸਰਦਾਰ ਮੇਜਰ ਸਿੰਘ ਦਾ ਸਪੁੱਤਰ ਹੈ, ਇਹ ਜੋਬਰ ਨੂੰ ਰਾਏ ਕਹਿੰਦੇ ਆ। ਵਿੱਚ ਗਰਾਉਂਡੀ ਮਿੱਤਰੋ ਜਦੋਂ ਪੇਚਾ ਅੜ ਜਾਂਦਾ, ਫਿਰ ਪੁੱਤ ਬਗਾਨਾ ਬਾਂਹ ਫੜ ਕੇ ਖੜ ਜਾਂਦਾ। ਆਹ ਫਿਰ ਚੋਬਰ ਨੱਚਦਾ ਗੱਲੀ ਪੱਤੋ ਵਾਲਾ। ਇਧਰ ਫਿਰ ਮੋਹਣੇ ਦੀ ਕਬੱਡੀ ਪੈਂਦੀ ਹੈ ਮੌੜਾ ਬੰਨੀਓ। ਸਾਹਮਣੇ ਮੈਂ ਦੇਖਦਾ ਵੀ ਚਾਰ ਵੀਰਾਂ ਦੀ ਚੈਨ ਲਾਈ ਹੋਈ ਹੈ। ਹਾੜੀ ਵੜਦੀ ਮਰੱਬਿਆਂ ਵਾਲੀ ਟਿੱਪ ਟਿੱਪ ਚੌਵੇਂ ਮੁਲਕ। ਆਹ ਪਸੀਨਾ ਰੋਜ਼ਾ ਚੋਬਰਾਂ ਤੋਂ ਨਾ ਮਾਰ ਜ਼ਾਲਮਾਂ ਦੇ ਪੇਕੇ ਤੱਤੜੀ ਦੇ ਦੂਰ। ਐਂਡ ਮੌੜਾਂ ਦੇ ਹਿੱਸੇ ਹੈ। ਇਧਰ ਫਿਰ ਗੱਲੀ ਪੱਤੋ ਵਾਲਾ, ਮਾਰੋ ਚੋਬਰ ਦੇ ਨਾਂ ਦੇ ਉੱਤੇ ਤਾੜੀਆਂ। ਸਰਦਾਰ ਸਾਧੂ ਸਿੰਘ ਬਰਾੜ ਦਾ ਸਿੰਗਾਰਿਆ ਹੋਇਆ ਪੱਠਾ ਮੇਰੇ ਵੀਰੋ। ਸਾਹਮਣੇ ਮੌੜਾਂ ਵਾਲੇ ਬੰਨਿਓ ਮੋਹਣੇ ਦੀ ਰੇਡ ਤੇ 100 ਰੁਪਈਆ ਲੱਗ ਗਿਆ। 100 ਰੁਪਈਏ ਦੀ ਰੇਡ ਪੈਂਦੀ ਹੈ। ਲੱਖੂ ਪੁੱਛਣ ਵਾਲਿਆ ਕਰ ਹਿੰਮਤ। ਸਾਹਮਣੇ ਮੈਂ ਦੇਖਦਾ ਵੀ ਡਬਲ ਟੱਚ ਦਾ ਇਸ਼ਾਰਾ, ਕਹਿੰਦਾ ਮੋਹਣੇ ਦੇ ਹਿੱਸੇ ਹੈ।
ਹਾਂ ਖਿਡਾਰੀ ਵੀਰੋ, ਤੁਸੀਂ ਤੁਹਾਡੇ ਤੇ ਬਹੁਤ ਵੱਡੀ ਘਾਟ ਹੁੰਦੀ ਹੈ। ਹਾਂ ਹਾਂਜੀ, ਬੋਲੋ ਜੀ, ਬੋਲੋ। ਹਾਂਜੀ, ਬਾਹਰ ਕੱਢ ਲਿਆ ਕਰੋ, ਠੇਕੇ ਦੇ ਬਾਹਰੋਂ ਆਉਂਦੇ ਹੋਰ ਹੁੰਦੇ, ਅੰਦਰ ਨਾ ਆਓ ਕਿਰਪਾ ਕਰਕੇ। ਇਹ ਤੁਹਾਡੇ 'ਚ ਬਹੁਤ ਵੱਡੀ ਘਾਟ ਹੁੰਦੀ ਹੈ ਕਿ ਕਿੱਡੇ ਦਰਸ਼ਕ ਮਨ ਵੱਟ ਕੇ ਤੁਹਾਡੇ ਦੀ ਦੇਖ ਰਹੇ ਆ, ਪਰ ਤੁਸੀਂ ਫੇਰ ਮਾੜਾ ਮੋਟਾ ਫੋਨ ਦਾ ਕਰ ਰਹੇ ਹੋ। ਹਾਂਜੀ,
ਹਾਂ ਵੀ ਜਿਹੜਾ ਵੀ ਖਿਡਾਰੀ ਰੈਫਰੀ ਦੇ ਨਾਲ ਕਿੰਤੂ ਪਰੰਤੂ ਕਰੂ, ਉਹਨੂੰ ਗਰਾਊਂਡ ਦੇ ਵਿੱਚੋਂ ਬਾਹਰ ਕੱਢਿਆ ਜਾਊ, ਕਮੇਟੀ ਦਾ ਫੈਸਲਾ।
ਹਾਂਜੀ, ਮੋਹਣੇ ਜੀ ਹਰੇਕ ਰੇਡ ਤੇ 10 ਰੁਪਏ ਮਾਸਟਰ।
ਜਿਹੜਾ ਵੀ ਖਿਡਾਰੀ ਰੈਫਰੀ ਦੇ ਨਾਲ ਕਿੰਤੂ ਪਰੰਤੂ ਕਰੂ, ਕਮੇਟੀ ਦਾ ਫੈਸਲਾ ਵੀ ਉਹਨੂੰ ਗਰਾਊਂਡ ਦੇ ਵਿੱਚੋਂ ਬਾਹਰ ਕੱਢਿਆ ਜਾਊ। ਜਾਂ ਜਿਹੜਾ ਟਾਈਮ ਵੇਸਟ ਕਰੂ, ਰੇਡ ਪਾਉਣ ਲੱਗਿਆ ਟਾਈਮ ਲਾਊ। ਹਾਂਜੀ, ਗਰਾਊਂਡ ਦੇ ਵਿੱਚ ਕੋਈ ਵੀ ਦਰਸ਼ਕ ਵੀਰ ਨਾ ਆਵੇ। ਮੈਚ
ਸਾਡਾ ਸਾਡੇ ਰੈਫਰੀ ਸਾਹਿਬਾਨ ਨੂੰ ਔਰ ਰੈਫਰੀ ਸਾਹਿਬਾਨ ਨੂੰ ਬੇਨਤੀ ਹੈ ਦੋਨੇ ਟੀਮਾਂ ਨੂੰ। ਲਓ ਜੀ, ਅਸੀਂ ਇੱਕ ਮਿੰਟ, ਮੇਰੀ ਬੇਨਤੀ ਹੈ ਬਲਵਿੰਦਰ ਸਿੰਘ ਜੀ ਆਕੜਾ, ਇੱਕ ਮਿੰਟ, ਇੱਕ ਮਿੰਟ, ਇੱਕ ਮੈਂ ਦਿੰਦਾ, ਮੈਂ ਦਿੰਦਾ, ਬਰਕਾ ਦਿੰਦਾ। ਲਓ ਜੀ, ਬਲਵਿੰਦਰ ਸਿੰਘ ਜੀ ਆਕੜਾ ਉਤਰਾ, ਦੋਨੇ ਪਾਸੇ ਤੁਸੀਂ ਹੋ ਜਾਓ, ਉੱਪਰਲੇ ਪਾਸੇ ਤੁਸੀਂ ਨਿਗਾਹ ਰੱਖਣੀ, ਕੋਈ ਵੀ ਖਿਡਾਰੀ ਦੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ। ਆਓ ਮੈਂ ਦੱਲੀ ਨੂੰ ਬੇਨਤੀ ਕਰੂੰਗਾ, ਗੱਲੀ ਨੂੰ ਕਿ ਉਤਰਾ ਤੇ ਦੂਸਰੇ ਪਾਸੇ ਕਮਲਜੀਤ ਸਿੰਘ ਜੀ ਰੈਫਰੀਸ਼ਿਪ ਕਰਨਗੇ, ਅੰਪਾਇਰਿੰਗ ਕਰਨਗੇ ਤੇ ਉਹਨਾਂ ਦੇ ਰੈਫਰੀ ਹੋਣਗੇ ਬਲਵਿੰਦਰ ਸਿੰਘ ਜੀ ਅਲਕੜਾ। ਵਾਹ ਵੀ ਵਾਹ, ਬਾਹਰਲੇ ਪਾਸੇ ਤੇਰੇ ਤੇ ਵਜੇ, ਧੰਨਵਾਦ। ਲਓ ਉਧਰਲੇ ਪਾਸੇ 30 ਸਕਿੰਟ ਦਾ ਸਮਾਂ ਬੀਤਿਆ। ਉਧਰਲੇ ਪਾਸੇ ਜੱਫਾ ਲਾਇਆ ਨੌਜਵਾਨ ਨੇ ਮੋਹਣੇ ਨੂੰ, ਮੋਹਣੇ ਨੂੰ ਜੱਫਾ ਲੱਗ ਗਿਆ ਤੇ ਇਧਰਲੇ ਪਾਸੇ ਦੇਖਦੇ ਆ ਫਿਰ ਅਗਲੀ ਰੇਡ ਪੈਂਦੀ ਹੋਈ ਗੱਲੀ ਵੱਲੋਂ। ਲਓ ਗੱਲੀ ਬਹੁਤ ਹੀ ਵਧੀਆ ਕਬੱਡੀ ਖਿਡਾਰੀ, ਪੱਤੋ ਦਾ ਸ਼ੌਕੀਨ, ਬਾਈ ਸਾਧੂ ਸਿੰਘ ਜੀ ਬਰਾੜ ਸਾਹਿਬ ਦਾ ਸ਼ਿੰਗਾਰਿਆ ਹੋਇਆ ਪੱਠਾ। ਇਧਰਲੇ ਪਾਸੇ ਦੇਖਦੇ ਆ ਫਿਰ ਕੀ ਗੱਲ ਬਣਦੀ ਹੈ। ਸਾਹਮਣੇ ਡੀਸੀ ਔਡਾ ਹਰਿਆਣੇ ਦੇ ਰੈਫਰੀ ਸਾਡੇ ਇਸ ਮੈਚ ਦੀ ਅੰਪਾਇਰਿੰਗ ਕਰਦੇ ਹੋਏ ਸਾਹਮਣੇ ਦੇਖਦੇ ਆ ਦੱਲੀ। ਉਹ ਦੱਲੀ ਨੂੰ ਚਿੰਬੜਨਾ ਚਾਹੁੰਦਾ ਸੀ ਪਰ ਪੁਆਇੰਟ ਮਿਲਿਆ ਦੱਲੀ ਨੂੰ, ਨੱਚਦਾ ਟੱਪਦਾ ਆਉਂਦਾ ਆਪਣੀ ਟੀਮ ਦੇ ਵਾਸਤੇ, ਪੱਤੋ ਹੀਰਾ ਸਿੰਘ ਵਾਸਤੇ। ਲਓ ਉਧਰਲੇ ਪਾਸੇ ਮੋਹਣਾ ਫੇਰ ਰੇਡ ਪਾਉਂਦਾ ਹੋਇਆ। ਲਓ ਮੋਹਣੇ ਦੀ ਲੱਤ ਫੜਨ ਦੀ ਕੋਸ਼ਿਸ਼ ਕਰਦਾ ਸੀ, ਬਹੁਤ ਹੀ ਵਧੀਆ ਖਿਡਾਰੀ ਹੈ ਮੋਹਣਾ, ਮੌੜਾਂ ਦੀ ਟੀਮ ਵੱਲੋਂ ਖੇਡਿਆ ਮੋਹਣਾ। ਆਓ ਜੀ ਇਧਰਲੇ ਪਾਸੇ ਫਿਰ ਦੇਖਦੇ ਆ ਇਹ ਨੌਜਵਾਨ ਗੱਲੀ, ਦੱਲੀ ਲੈਂਦਾ ਹੋਇਆ, ਰੇਡ ਪਾਉਂਦਾ ਹੋਇਆ ਪੱਤੋ ਹੀਰਾ ਸਿੰਘ ਦਾ ਸ਼ੌਕੀਨ। ਲਓ ਦੇਖਦੇ ਆ ਫਿਰ ਸਾਹਮਣੇ ਚਾਰ ਖਿਡਾਰੀ ਖੜੇ ਆ ਮੌੜਾਂ ਦੇ ਤੇ ਉਧਰਲੇ ਪਾਸੇ 2 ਨੰਬਰ ਤੋਂ ਉਹ ਮੌੜ ਨੇ ਪਾਇਆ ਹੱਥ ਬਾਹਰ, ਮੌੜ ਨੇ ਹਿੱਸਾ ਕਰੀ। 50 ਰੁਪਏ ਪਾਂਡੇ ਡਾਕਟਰ ਵੱਲੋਂ, 50 ਰੁਪਏ ਰੈਨੂ ਰਾਏ ਦੇ ਭਾਈ ਵੱਲੋਂ, 50 ਰੁਪਏ ਉਹਨਾਂ ਦੀ ਭੂਆ ਜੀ ਦੇ ਮੁੰਡੇ ਵੱਲੋਂ, ਸਿਮਰਨਜੀਤ ਵੱਲੋਂ। ਵਾਹ ਬਈ ਵਾਹ, ਉਧਰਲੇ ਪਾਸੇ ਦਾ ਪੰਜਾਬ ਦਾ ਨੌਜਵਾਨ ਲੱਖੂ ਆ ਨਹੀਂ ਰੀਸਾਂ ਤੇਰੀਆਂ ਲੱਖੂ, ਬਹੁਤ ਹੀ ਵਧੀਆ ਛੋਟੀ ਜਿਹੀ ਉਮਰ ਦਾ ਨੌਜਵਾਨ ਹੈ। ਤੇ ਸਾਹਮਣੇ ਫੇਰ ਰੇਡ ਪਾਉਂਦਾ ਹੋਇਆ ਦੱਲੀ। ਲਓ, ਬਹੁਤ ਹੀ ਜ਼ਬਰਦਸਤ ਮੁਕਾਬਲਾ ਤੁਹਾਡੇ ਸਾਹਮਣੇ ਚੱਲ ਰਿਹਾ ਹੈ ਅਤੇ ਪੱਤੋ ਹੀਰਾ ਸਿੰਘ ਦੇ ਦਰਮਿਆਨ। ਵਾਹ ਵੇ ਚੋਬਰੋ, ਨਹੀਂ ਰੀਸਾਂ, ਰੰਗਲਾ ਪੰਜਾਬ ਬਣ ਗਿਆ ਤੇ ਸ਼ਾਮ ਸੰਧੂਰੀ ਹੋ ਗਈ ਹੈ। ਫੇਰ ਮੋੜੇ ਨਾਲ ਮੁਕਾਬਲਾ ਹੁੰਦਾ, ਉਧਰਲੇ ਪਾਸੇ ਧੱਕਾ ਮਾਰ ਕੇ ਪੁਆਇੰਟ ਪਾਉਂਦਾ ਹੋਇਆ ਮੌੜ। ਵਾਹ ਵੇ ਮੌੜ, ਨਹੀਂ ਰੀਸਾਂ ਤੇਰੀਆਂ।
ਉਧਰਲੇ ਪਾਸੇ ਮੌੜਾਂ ਵਾਲੇ ਸਾਰੇ ਕਿਲਕਾਰੀਆਂ ਮਾਰਦੇ, ਇਸ ਗੱਲ ਦਾ ਸਬੂਤ ਹੈ ਕਿ ਬਹੁਤ ਹੀ ਵਧੀਆ ਕਬੱਡੀ ਮੁਜ਼ਾਹਰਾ ਹੋ ਰਿਹਾ। ਉਧਰਲੇ ਪਾਸੇ ਵਾਹ ਜੀ ਵਾਹ, ਹਾਂ, ਡਬਲ ਲੱਕ ਦਾ ਇਸ਼ਾਰਾ ਕਰਿਆ ਮਾਮੋ ਨੇ। ਦੂਸਰਾ ਪੁਆਇੰਟ।
ਠੀਕ ਹੈ, ਠੀਕ ਹੈ,
ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਪਲੀਜ਼ ਰੌਲਾ ਨਾ ਪਾਉਣ, ਅੱਗੇ ਤਾੜੀਆਂ ਬਹੁਤ ਹੁੰਦੀਆਂ ਨੇ।
ਪਿੱਛੇ ਹੋ ਦਰਸ਼ਕ। ਲਓ, ਇਧਰਲੇ ਪਾਸੇ ਚੱਲੀ, ਫੇਰ ਰੇਡ ਪਾਉਂਦਾ ਹੋਇਆ ਪੱਤੋ ਹੀਰਾ ਸਿੰਘ ਦਾ ਗੱਭਰੂ। ਲਓ, ਦੇਖਦੇ ਹਾਂ ਫਿਰ ਤਾਂ ਨੌਜਵਾਨ ਗਿੱਟਾ ਫੜਨ ਦੀ ਕੋਸ਼ਿਸ਼ ਕਰਦਾ ਸੀ ਦੱਲੀ ਦੀ, ਪਰ ਦੱਲੀ ਪੁਆਇੰਟ ਲੈ ਕੇ ਜਾਂਦਾ ਹੋਇਆ ਆਪਣੇ ਪਾਲੇ ਵੱਲ ਨੂੰ। ਲਓ ਫਿਰ ਦੇਖਦੇ ਹਾਂ ਕਬੱਡੀ ਅਗਲੇ ਪਾਸੇ ਮੈਨੂੰ ਲੱਗਦੀ ਹੈ। ਮੋਹਣਾ ਭਿੰਦੇ ਵੱਲੋਂ 20 ਦਾ ਜੋੜ ਮੋਹਣੇ ਦੀ ਰੇਡ ਤੇ ਆ। ਲਖਿੰਦਰ ਨੂੰ 20 ਰੁਪਏ ਕਿਹਦੇ ਕੋਲੇ ਫੜਾ ਕੇ ਜੌਨ ਡੀਅਰ ਨੂੰ ਕਿਹੜਾ ਦੇ ਕੇ ਗਿਆ ਸੀ? ਮੇਰੇ ਕੋਲ ਨਹੀਂ ਹੈ। ਹਾਂ, ਬਾਈ ਜੀ ਕੋਲੇ ਹੁਣ ਦੇਖਦੇ ਹਾਂ ਫਿਰ ਆਪਾਂ। ਆਓ ਫਿਰ ਅਗਲੇ ਪਾਸੇ ਮੋਹਣਾ ਤੇ ਲੱਖੂ ਦਾ ਹੁੰਦਾ ਮੁਕਾਬਲਾ। ਲੱਖੂ ਮੋਹਣਾ, ਮੋਹਣਾ ਲੱਖੂ, ਲੱਖੂ ਮੋਹਣਾ, ਮੋਹਣਾ ਲੱਖੂ, ਤੇ ਇਧਰਲੇ ਪਾਸੇ ਮੋਹਣਾ ਪੁਆਇੰਟ ਲੈ ਗਿਆ। ਵਾਹ, ਬਹੁਤ ਹੀ ਵਧੀਆ। ਫੇਰ ਇਧਰਲੇ ਪਾਸੇ ਮੁਕਾਬਲਾ ਹੁੰਦਾ ਹੈ।
ਹਾਂਜੀ, ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਪਲੀਜ਼ ਰੌਲਾ ਨਾ ਪਾਓ। ਬਹੁਤ ਵਧੀਆ।
ਔਰ ਦੱਲੀ ਸ਼ੇਰ ਵਾਂਗੂ ਫਿਰਦਾ, ਜਿਵੇਂ ਬੱਕਰੀਆਂ ਦੇ ਵਿੱਚ ਸ਼ੇਰ ਫਿਰਦੇ ਹੁੰਦੇ ਆ। ਆਓ ਨੌਜਵਾਨ, ਹੁੰਦਾ ਮੁਕਾਬਲਾ, ਇੱਕੋ ਜਿਹਾ ਸਰੀਰ ਲੱਗਦਾ ਸੀ, ਪਰ ਪੁਆਇੰਟ ਲੈ ਕੇ ਗਿਆ ਆ। ਨਹੀਂ ਰੀਸਾਂ ਤੇਰੀਆਂ ਯਾਰ, ਥੋੜੀ ਜਿਹੀ ਆਵਾਜ਼ ਘਟਾ ਦੇ ਬੇਟੇ। ਬਹੁਤ ਹੀ ਵਧੀਆ ਕਬੱਡੀ। ਆਓ ਜੀ ਆਓ।
ਕਰਮਜੀਤ ਜੀ, ਆਵਾਜ਼ ਥੋੜੀ ਜ਼ਿਆਦਾ ਨਹੀਂ ਨਾ ਤੁਹਾਡੇ, ਇਹ ਕੱਟ ਮਾਰ ਜਾਣਾ, ਥੋੜੀ ਆਵਾਜ਼ ਜ਼ਿਆਦਾ ਕਰਨ ਦੀ ਲੋੜ ਪੈ ਜਾਂਦੀ ਹੈ ਕਈ ਵਾਰੀ।
ਨਹੀਂ, ਕੋਈ ਗੱਲ ਨਹੀਂ, ਥੋੜੀ ਜਿਹੀ ਘਟਾ ਦੇ, ਮੇਰੀ ਆਵਾਜ਼ ਉਹੀ ਉੱਚੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਕੱਟ ਮਾਰੂਗਾ, ਕੋਈ ਗੱਲ ਨਹੀਂ, ਕੋਈ ਖਾਸ ਗੱਲ ਨਹੀਂ। ਲੈ ਫਿਰ ਆਹ ਹੀ ਤੇਰੀ ਆਵਾਜ਼ ਬਹੁਤ ਵਧੀਆ ਹੈ। ਮਾਂ ਸਾਊਂਡ ਸਰਵਿਸ। ਅਗਲੇ ਪਾਸੇ ਦੇਖਦੇ ਆ ਫਿਰ ਕਿਹਦੇ ਨਾਲ ਮੁਕਾਬਲਾ ਹੁੰਦਾ ਆ। ਨਹੀਂ, ਆਓ ਦੇਖ ਫਿਰ ਲੱਖੂ ਨੇ ਮਗਰਲੇ ਪਾਸੇ ਚਿੰਬੜਿਆ। ਬਹੁਤ ਹੀ ਵਧੀਆ, ਇਸੇ ਕਰਕੇ ਅਸੀਂ ਦੋ ਰੈਫਰੀ ਲਾਏ ਹੋਏ ਆ। ਸੋ ਆਓ, ਕਿਸੇ ਨਾਲ ਬਹਿਸ ਕਰਨ ਦੀ ਲੋੜ ਨਹੀਂ। ਆਓ, ਸਾਡੇ ਰੈਫਰੀ ਦਾ ਜਿਹੜਾ ਫੈਸਲਾ ਅਟਲ ਹੈ। ਤੇ ਉਧਰਲੇ।
ਪਾਸੇ ਦਲੀ ਰੇਡ ਪਾਉਂਦਾ ਹੋਇਆ। ਉਹ ਬਾਈ ਜੀ, ਮੈਂ ਇਹਨੂੰ ਪਹਿਲਾਂ ਕਿਹਾ ਸੀ, ਫੇਰ ਗਰਾਊਂਡ ਦੇ ਵਿੱਚ ਆ ਗਿਆ। ਪਾਲੇ ਪਾਲੇ ਗਰਾਊਂਡ ਤੋਂ ਇਧਰਲੇ ਪਾਸੇ ਆ ਜਾ ਸੱਜਣਾ, ਮੈਨੂੰ ਪਤਾ ਰੰਗਲਾ ਦਾ ਬਣਿਆ ਹੋਇਆ ਤੂੰ, ਇਧਰਲੇ ਪਾਸੇ ਨੂੰ ਆ ਜਾ। ਲਓ ਆਜੋ ਫਿਰ ਇਧਰਲੇ ਪਾਸੇ ਦੱਲੀ ਰੇਡ ਪਾਉਂਦਾ ਹੋਇਆ, ਬਹੁਤ ਹੀ ਵਧੀਆ ਦੱਲੀ ਕਬੱਡੀ ਖਿਡਾਰੀ ਚੀਮਾ, ਸੌਰੀ ਹੀਰੋ ਪੱਤੋ ਹੀਰਾ ਸਿੰਘ ਦਾ। ਉਧਰਲੇ ਪਾਸੇ ਘੁਮਾਇਆ ਨੌਜਵਾਨ ਨੇ, ਵਾਹ ਬਾਈ ਵਾਹ। ਨਹੀਂ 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 ਨਹੀਂ, ਬਿਲਕੁਲ ਨਹੀਂ, ਉਹ ਤੁਸੀਂ ਆਪ ਹੀ ਲੱਗੇ ਹੋ, ਕੋਈ ਗੱਲ ਨਹੀਂ, ਅਸੀਂ ਦੇਖ ਰਹੇ ਹਾਂ, ਲੱਤ ਕੋਈ ਨਹੀਂ ਲਾਈ ਹੈ ਸੱਜਣਾ, ਤੂੰ ਆਪ ਹੀ ਜ਼ੋਰ ਦੇ ਵਿੱਚ ਵੱਜਿਆ ਸੱਜਣਾ। ਸਾਹਮਣੇ ਸਾਡੇ ਬਹੁਤ ਹੀ ਵਧੀਆ ਅੰਪਾਇਰ ਕਰ ਰਹੇ ਇਧਰਲੇ ਪਾਸੇ ਸਾਡੇ ਮਾਨਯੋਗ ਸਰਦਾਰ ਬਲਵਿੰਦਰ ਸਿੰਘ ਜੀ ਆਕਰਾ ਤੇ ਉਹਨਾਂ ਦੇ ਨਾਲ ਹਰਬੰਸ ਸਿੰਘ ਜੀ ਪੋਦਨਾ। ਲਓ ਫਿਰ ਕੀ ਬਣਦਾ, ਕੀ ਜੁੜਦਾ ਰਹਿੰਦਾ, ਕੀ ਮੁੜਦਾ। ਉਧਰਲੇ ਪਾਸੇ ਮੋਹਣੇ ਦੇ ਨਾਲ ਹੋ ਗਿਆ ਮੁਕਾਬਲਾ। ਵਾਹ ਬਈ ਵਾਹ, ਆਓ ਵੇਖ ਤਾਂ ਪੈਂਦੇ ਆ ਪਟਾਕੇ, ਖੇਡਦੇ ਆ ਪਟਾਕੇ ਤੇ ਲਾਉਂਦੇ ਆ ਲੱਤ, ਪੁਆਇੰਟ ਲੈ ਗਿਆ।
ਹਾਂਜੀ, ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਕਿਰਪਾ ਰੌਲਾ ਨਾ ਪਾਓ ਬਾਹਰੋਂ, ਦੇਖਣ ਵਾਲੀ ਚੀਜ਼ ਹੈ, ਆਉਂਦੇ ਸਾਲ ਨੂੰ ਟਾਈਮ ਲੱਗੂ ਫੇਰ ਦੁਬਾਰੇ।
ਲਓ ਇਧਰਲੇ ਪਾਸੇ ਦੱਲੀ ਰੇਡ ਪਾਉਂਦਾ ਹੋਇਆ ਪੱਤੋ ਹੀਰੇ ਦਾ ਨੌਜਵਾਨ ਸਾਧੂ ਸਿੰਘ ਬਰਾੜ ਦਾ ਸ਼ਿੰਗਾਰਿਆ ਹੋਇਆ ਪੱਟਾ। ਆਓ ਦੇਖਦੇ ਆ ਫਿਰ ਕਿਹਦੇ ਨਾਲ ਹਾਂ, ਡਬਲ ਟੱਚ ਦਾ ਇਸ਼ਾਰਾ ਰੈਫਰੀ ਸਾਹਿਬ ਨੇ, ਪਹਿਲਾਂ ਟੱਚ ਹੋਇਆ ਸੀ ਨੌਜਵਾਨ ਨੇ। ਲੈ ਵੀ ਰਹਿ ਤੇਰਾ 10 ਰੁਪਏ ਨੂੰ 5 ਜੱਫਾ ਲਵੇਗਾ। ਲਓ ਫਿਰ ਮੋਹਣੇ ਦੀ ਰੇਡ ਪੈਂਦੀ ਹੋਈ 10 ਰੁਪਏ ਮੋਹਣੇ ਨੂੰ ਇਕਬਾਲ ਵੱਲੋਂ ਭੇਜੇ ਗਿਆ ਜੀ ਨੇ, ਵਧੀਆ ਜਾਫੀ ਤੇ ਵਧੀਆ ਰੇਡਰ ਚੁਣ ਕੇ ਉਹਨੂੰ ਸਨਮਾਨਿਤ ਕਰਨਾ। ਲਓ ਫਿਰ ਦੇਖਦੇ ਆ ਪਰਲੇ ਉਰਲੇ ਪਾਸੇ ਆ ਜਾ ਦੱਲੀ ਸਾਹਮਣੇ ਕਰੇ। ਹਾਂ, ਉਧਰਲੇ ਪਾਸੇ ਨੌਜਵਾਨ ਗਲਤ ਹੋ ਗਿਆ, ਗਲਤ ਹੋ ਗਿਆ ਮੋਹਣੇ।
ਦਰਸ਼ਕ ਵੀਰੋ, ਐਵੇਂ ਜਿਵੇਂ ਬੈਠੇ ਰਹਿਣਾ। ਹਾਂਜੀ, ਇਸੇ ਤਰ੍ਹਾਂ ਹੀ ਬੈਠੇ ਰਹਿਣਾ। ਦਰਸ਼ਕ ਵੀਰੋ, ਐਵੇਂ ਜਿਵੇਂ ਬੈਠੇ ਰਹਿਣਾ, ਹਲੇ ਮੈਚ ਚੱਲੇਗਾ। ਇਹਦਾ ਫਿਰ ਹਰਿਆਣਾ ਨੂੰ ਆਦਤ ਹੀ ਹੁੰਦੀ ਹੈ ਇਹਨਾਂ ਨੇ।